ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਚੁੱਲ੍ਹਾ ਪਤੀਲਾ ਰੱਖਿਆ ਜੇ।
ਉਹਦੇ ਵਿੱਚ ਕੀ ਕਰਦੇ ਪਤੀਲੇ 'ਚ?
ਆਲੂਆਂ ਦਾ।
ਆਲੂ ਬਾਲਣ ਡਈ ਹੋ? ਕੀ ਬਣਾਉਣ ਲੱਗੇ ਹੁੰਦੇ?
ਬ੍ਰੈਡ ਰੋਲ।
ਹੈ?
ਬ੍ਰੈਡ ਰੋਲ।
ਬ੍ਰੈਡ ਰੋਲ ਕਿਹਨੂੰ ਕਿਹਨੂੰ ਦੇਣੇ ਆ?
ਤੈਨੂੰ ਤੇ ਆਪਣੀ ਮਾਂ ਨੂੰ।
ਤੇ ਹੋਰ?
ਤੈਨੂੰ ਤੇ ਨਹਾ ਨੂੰ ਤੇ ਨਾਲ ਨੂੰ ਤੇ ਗੱਭਰੂ ਨੂੰ ਤੇ ਸੇਵਕ ਨੂੰ ਤੇ ਨਾਲ ਵੈਰੀ ਸੇਵਕ ਨੂੰ।
ਹੋਰ ਕਿਸੇ ਨੂੰ ਨਹੀਂ ਦੇਣਾ?
ਹੋਰ ਕਿਹਨੂੰ ਨਹੀਂ, ਨੇਹਾ ਨੂੰ ਨਹੀਂ ਦੇਣਾ। ਤੈਨੂੰ ਤੈਨੂੰ ਵੀ ਤੇ ਨੇਹਾ ਨੂੰ ਦੇਣੇ।
ਕਿਆ ਕਹਿ ਦੀ ਪਈ ਅੱਜ? ਤੇ ਇਹਦੇ ਵਿੱਚ ਕੀ ਡਿਆ ਕਰਨ?
ਕੀੜੇ ਪਾ ਦੇਣੇ ਤੇਰੇ ਢਿੱਡ ਚ ਮੈਂ।
ਕੀੜੇ ਢਿੱਡ ਚ ਪਾ ਦੇਣੇ ਭਰਾ ਨੇ। ਇਹ ਕੀ ਡਿਆ ਬਣ ਬਣਾਉਣ?
ਯਾਰ ਪਲੇਟ
ਇਹ ਕਾਹਦਾ ਚੂਰਾ ਬਣਾਉਣ ਡਿਆ ਵਾ?
ਚੂਰਾ ਨਹੀਂ ਆ, ਬ੍ਰੈਡ ਆ।
ਅੱਛਾ, ਤੇ ਇਹ ਕੀ ਕਰਨਾ ਹੁਣ? ਚੂਰੇ ਬਣਾ ਕੇ ਕੀ ਬਣਾਉਣਾ ਇਹਦਾ?
ਚੂੜੀ ਚੂੜੀ ਬਣਾਉਣੀ, ਚੂੜੀ। ਬ੍ਰੈਡ ਰੋਲ ਬਣਾਉਣਾ।
ਬ੍ਰੈਡ ਕਰੋਮ?
ਨਹੀਂ ਨਹੀਂ, ਇਹਦਾ ਇਹਦਾ ਆਟਾ ਬਣਾ ਕੇ ਨਾ ਏਦਾਂ ਦਾ ਏਦਾਂ ਏਦਾਂ ਬਣਾ ਦੇਣਾ ਰੋਲ ਤੇ ਫਿਰ ਬਣ ਜਾਣਾ ਰੋਲ ਤੇ ਫਿਰ ਅੱਗ 'ਚ ਪਾ ਦੇਣਾ, ਫਿਰ ਬਣ ਜਾਣਾ।
ਹੂੰ। ਅੱਛਾ ਅੱਛਾ।
ਇਹਨੂੰ ਵੀ ਦੇਣੇ ਆ, ਨਾਮ ਨੂੰ ਵੀ ਦੇਣੇ ਆ, ਨੇਹਾ ਨੂੰ ਵੀ ਦੇਣੇ ਆ ਤੇ ਤੈਨੂੰ ਸੇਕ ਨੂੰ ਤੇ ਗੱਭਰੂ ਨੂੰ ਵੀ ਦੇਣੇ ਆ।
ਆਲੂ ਤੁਹਾਡੇ ਜ਼ਿਆਦਾ ਨਾ ਗਲ ਜਾਣ।
ਠੀਕ ਆ।
ਉਹ ਵੇਖ ਲਾ ਨਾ ਪਿੱਛੋਂ ਜਾ ਕੇ ਉਹ ਵਿਖਾ ਕੇ ਕਹਿੰਦਾ ਆਲੂ ਜ਼ਿਆਦਾ ਨਾ ਗਲ ਜਾਣ।
ਵੇਖ ਲੈਣਾ।
ਉਹ ਆਪ ਨਾ ਜਾਈ, ਕਿਸੇ ਨੂੰ ਵਿਖਾ।
ਵੇਖ ਲੈ ਭਾਵੇਂ ਉਹਦੇ ਦੇ। ਚੱਲ ਜਾ ਹੁਣ ਤੂੰ ਜਾ। ਆ ਮੈਨੂੰ ਆਟਾ ਤਾਂ ਵੇਸਣ ਦੇ ਆ।
ਭਾਜੀ, ਸਮੋਸੇ ਵੀ ਬਣਾ ਲੈਂਦੇ ਤੁਸੀਂ?
ਹਾਂ, ਬਣਾ ਦੇਣਾ ਜੇ।
ਹੈਂ?
ਆ ਟੱਡ ਬਰਫੀਆਂ, ਬਰਫੀਆਂ ਦੇ ਡੱਬਾ।
ਕਿੱਥੇ?
ਉੱਥੇ ਮਿਲਦਾ ਖਿਡੌਣੇ, ਟਰੈਕਟਰ, ਨਿੱਕੇ ਨਿੱਕੇ ਟਰੈਕਟਰ ਦੇ ਮੋਟਰ ਤੇ ਉੱਥੇ ਉਹ ਵੀ ਮਿਲਦੇ ਮਠਾਈ ਦਾ ਡੱਬਾ।
ਕੀ ਕੀ ਮਿਲਦਾ? ਹੂੰ। ਹੂੰ। ਅੱਛਾ, ਤੇ ਤੂੰ ਕੀ ਲੈ ਕੇ ਆਇਆ?
ਮੈਂ ਕੁਛ ਵੀ ਨਹੀਂ।
ਬ੍ਰੈਡ ਰੋਲਾਂ ਦੇ ਨਾਲ ਹੋਰ ਕੀ ਬਣਾਉਣਾ?
ਲੈ ਮੈਂ ਵੀ ਕਰਾਂ।
ਯਾਰ।
ਹੋਰ ਕੀ ਬਣਾਉਣ ਲੱਗੇ ਬ੍ਰੈਡ ਰੋਲਾਂ ਦੇ ਨਾਲ?
ਕਿਆ ਮੋਮਜ?
ਮੋਮਜ।
ਅੱਛਾ ਅੱਛਾ।
ਨਾ ਵੇਖ ਭਲਿਆ ਕਰ ਦਵਾਂ।
ਨੂਡਲਾਂ ਹੀ ਵਿੱਚ ਜੰਨਾ ਵਾ।
ਵੱਡਿਆਂ ਚ ਵੇਖੀ ਨਿਊਟਰੀਆਂ ਪੀ ਲਈਏ? ਆਹੋ, ਪੀਣੀ ਆ, ਪਰ ਇਹਦੇ ਵਿੱਚ ਨਹੀਂ ਪਾਉਣੀ। ਅੱਛਾ, ਅਲੱਗ ਰੱਖ ਲੈਣੀ। ਇਹਦੇ ਵਿੱਚ ਇਹ ਸਾਰੀਆਂ ਪੀ ਦੇ ਸੁਖਮਨ। ਹੋਰ ਪਾਸ ਤੂੰ।
ਇਹ ਕਰਨ ਲੱਗਾ ਮੈਂ।
ਆਹ ਨੂਡਲਾਂ ਵਸਣ ਲੱਗਾ।
ਮੋਮਸ ਕਰ ਬਣ ਲੱਗੇ, ਮੋਮਜ਼ ਬਣ ਲੱਗੇ।
ਮੱਖੀਆਂ ਤੇ ਡਾਲਾਂ ਵਿੱਚ ਲੈਣੀਆਂ ਵੀ।
ਮੋਟਿਆਂ ਚ।
ਲਓ ਜੀ, ਸੁਖਮਨ ਡਿਆ ਜੇ ਨਿਊਟਰੀਆਂ ਪੀਣ।
ਆਹੋ ਵੀ ਪਰਾਤ ਦੇ ਵਿੱਚ ਕੱਢ ਲੈ।
ਕਿਹੜੀ ਕਿਹੜੀ ਡਿਸ਼ ਬਣ ਲੱਗੀ ਯਾਰ?
ਓਏ ਉਹ ਥੱਲੇ ਰੱਖ ਕੇ ਨਾ ਰਾਤ ਚ ਕੱਢ ਲੈ, ਪਾਣੀ ਪਾ ਦੇ ਵਿੱਚ, ਮੈਂ ਛਿੱਲ ਕੇ ਇਹਦਾ ਮਟੀਰੀਅਲ ਬਣਾਉਣਾ। ਇਹ ਤਾਂ ਕੱਢ ਲੇਗੀ ਕਿ ਆਵਾਂ? ਉਹ ਕੜਛੀ ਨਾ ਕੱਢ ਲਾ ਮੈਂ ਵਿੱਚ।
ਮੈਂ ਵੀ ਸਰ ਮੈਂ ਵੀ ਸਮੈਲੀਆਂ ਬਣਾਉਣੀਆਂ ਵਾ।
ਉਹ ਐਂ ਤੇ ਬੋਲਦੇ ਗੁਰੂ ਵਾਲੇ ਬਣੀਏ ਵੀਰ ਜੀ।
ਅਸੀਂ ਇਹਨੂੰ ਛੱਡੀਏ ਵੀਰ ਜੀ।
ਮੈਨੂੰ ਉਹ ਵੀ ਗਾਣਾ ਆਉਂਦਾ ਕਾਲੀ ਕਾਲੀ ਵੇਖੀ ਹੁੰਦਾ ਪੂਰਾ ਗਾਉਂਦਾ ਸੀ।
ਕਾਲੀ ਕਾਲੀ।
ਵੇਖ।
ਉਹ ਕਾਲੀ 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 ਖਾ ਲੈਣੇ ਆ ਤੜਕੇ ਨੀ।
ਹਾਂਜੀ ਭਾਜੀ, ਤੁਸੀਂ ਬੜਾ ਜ਼ੋਰ ਲਾ ਰਹੇ ਜੇ ਪਿੱਛੇ।
ਨੂਡਲਾਂ ਫਸਿਆ ਨਹੀਂ ਜਾਂਦੀਆਂ। ਰੱਖ ਲਈ ਯਾਰ, ਨੂਡਲਾਂ ਨਹੀਂ ਫਸਿਆ ਜਾਂਦੀਆਂ।
ਮੰਮੀ ਆਪਣੀ ਨੂੰ ਕਹਿ
ਲਿਆ ਮੈਨੂੰ ਫੜਾ ਤੇ ਤੂੰ ਅਜੇ ਨਿੱਕਾ ਵਾ ਨਾ।
ਬਾਲਾ ਹੋਣਾ ਇਹਦੇ ਅੰਦਰ ਨੂਡਲਾਂ।
ਮੈਨੂੰ ਦੱਸ ਸਹੀ ਇੱਕ ਮਿੰਟ। ਨਹੀਂ, ਇਹ ਚ ਪਾਉਣੀਆਂ ਵਾ ਇੱਧਰ।
ਇਹ ਚ ਪਾਉਣੀਆਂ ਵਾ।
ਨਹੀਂ ਯਾਰ, ਪਾਣਾ।
ਪਿੰਡ ਵਿੱਚ ਯਾਰ ਤੇਰੇ ਨੂੰ।
ਕਹਿੰਦੇ ਲੋਕ ਸਕਰੀ।
ਸੁਖਮਣਾ ਹੀ ਭੇਣੇ ਪਾਉਣੀਆਂ ਫਿਰ। ਹਾਂ, ਮਾੜੀ ਜਿਹੀ ਪਾ ਲਾਂਗੇ ਨਾ ਦੋ ਕੁ ਮਿੰਟ, ਫਿਰ ਮਾੜਾ ਜਿਹਾ ਤੜਕਾ ਲਾ ਕੇ।
ਬ੍ਰੈਡ ਦੋ ਮੰਗੇ।
ਪਰੌਣਾ ਲੈਣੀ ਬ੍ਰੈਡ ਦੋ ਤੈਨੂੰ ਇੱਥੇ।
ਚੱਲ ਗਾਣਾ ਗਾ ਦੇ।
ਹਾਂ, ਇਹਨੇ ਬ੍ਰੈਡਾਂ ਦਾ ਵੀ ਕੰਮ ਕਰ ਦੇਣਾ ਈ।
ਨਹੀਂ, ਉਹ ਕਿੱਥੇ ਗਏ ਦੂਜੇ?
ਹੁਣ ਤੇਰਾ ਕੋਈ ਕੰਮ ਨਹੀਂ, ਉੱਠ ਜਾਣਾ।
ਨਹੀਂ, ਉਹ ਕਿੱਥੇ ਗਏ?
ਖੇਡਣ ਦੇ, ਉਹਦੇ ਨਾਲ ਖੇਡ।
ਉਹ ਵਿੱਚ ਲੈ ਲੈ ਮੈਂ ਦੂਜਾ।
ਉਹਨੇ ਵਿੱਚੇ ਹੀ ਕਵਰ ਕਰਤਾ, ਪਰੌਂਠਾ ਬਣ ਜਾਣਾ ਇਹਦਾ ਤੇ। ਥੋੜੇ ਪਾ, ਤੂੰ ਵੀ ਤੁੰਨੀ ਜਾਂਦੀ।
ਲੈ ਥੋੜਾ ਮੁੰਡੇ ਲੈ।
ਵੇਲ ਮਾਸਾ।